ਦਾਦੀ ਮਾਂ, ਅਸੀਂ ਪਾਠ ਵੀ ਕਰ ਲਿਆ, ਮੋਤੀ ਮਹਿਰਾ ਦੁੱਧ ਪਿਲਾ ਕੇ ਵੀ ਤੁਰ ਗਿਆ, ਪਰ ਤੁਸੀਂ ਪੁੱਛਿਆ ਨਹੀਂ ਕਿ ਅੱਜ ਦਰਬਾਰ 'ਚ ਕੀ ਹੋਇਆ।
ਪੁੱਤਰ, ਉਹੀ ਦਲੀਲਾਂ, ਪੁੱਠੇ ਸਿੱਧੇ ਸਵਾਲ।
ਜੋ ਕੁਝ ਵੀ ਹੋਇਆ, ਉਸ ਤੋਂ ਅਸੀਂ ਬਹੁਤ ਖੁਸ਼ ਹਾਂ ਦਾਦੀ ਮਾਂ।
ਖੁਸ਼ ਹੋ? ਕਿਹੜੀ ਗੱਲ ਦੀ ਖੁਸ਼ੀ ਹੋਈ ਤੁਹਾਨੂੰ?
ਅਸੀਂ ਖੁਸ਼ ਹਾਂ ਕਿ ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰੇ।
ਅਸੀਂ ਖੁਸ਼ ਹਾਂ ਕਿ ਅਸੀਂ ਆਪਣੇ ਗੁਰੂ ਪਿਤਾ ਤੇ ਦਾਦਾ ਜੀ ਦੀ ਸ਼ਾਨ ਨੂੰ ਬਰਕਰਾਰ ਰੱਖਿਆ।
ਅਸੀਂ ਖੁਸ਼ ਹਾਂ ਕਿ ਅਸੀਂ ਜ਼ਾਲਮਾਂ ਦੇ ਡਰ ਤੋਂ ਆਪਣਾ ਧਰਮ ਨਹੀਂ ਹਾਰਿਆ, ਤੁਹਾਡੇ ਵੱਲੋਂ ਸਿਖਾਈ ਗੁਰਬਾਣੀ ਨੂੰ ਯਾਦ ਰੱਖਿਆ।
ਮੈਨੂੰ ਤੁਹਾਡੇ ਤੇ ਫਖਰ ਹੈ।
ਕਾਜ਼ੀ ਦਾ ਫਤਵਾ ਕਹਿੰਦਾ ਹੈ ਕਿ ਸਾਨੂੰ ਜ਼ਿੰਦਾ ਦੀਵਾਰ ਵਿੱਚ ਚਿਣ ਦਿੱਤਾ ਜਾਏਗਾ।
ਫਿਰ ਕੀ ਹੋਇਆ? ਜ਼ਿੰਦਾ ਦੀਵਾਰ 'ਚ ਹੀ ਚਿਣਨਗੇ, ਮਾਰ ਥੋੜੀ ਦੇਣਗੇ।
ਹਾਂ ਦਾਦੀ ਮਾਂ, ਮਾਰ
ਮਾਂ, ਥੋੜੀ ਦੇਣਗੇ।